ਦੋਸਤੋ, ਕਈ ਗੱਲਾਂ ਅਸੀਂ ਅਕਸਰ ਸੁਣਦੇ ਤਾਂ ਰਹਿੰਦੇ ਆਂ ਵੀ ਯਾਰ ਫਲਾਨੇ ਦੀ ਬੜੀ ਗਿੱਦੜ ਕੁੱਟ ਹੋਈ। ਸੋ ਇਸ ਤਰ੍ਹਾਂ ਦੀਆਂ ਕਈ ਗੱਲਾਂ ਅਕਸਰ ਚੱਲਦੀਆਂ ਰਹਿੰਦੀਆਂ, ਪਰ ਪੁਰਾਣੇ ਬੰਦਿਆਂ ਨੂੰ ਤਾਂ ਪਤਾ ਹੀ ਹੁੰਦਾ ਸੀ, ਗਾਂਹ ਦੀਆਂ ਸਾਡੇ ਵਰਗੇ ਸੁਣੀ ਜਾਂਦੇ। ਤੇ ਹੁਣ ਨਵੇਂ ਤਾਂ ਫੋਨਾਂ ਫਾਨਾਂ 'ਚ ਰੁੱਝੇ ਹੁੰਦੇ ਆ, ਕਈ ਵਾਰੀ ਇਹੋ ਜਿਹੀਆਂ ਗੱਲਾਂ ਦਾ ਚਰਚਾ ਹੀ ਘੱਟ ਹੁੰਦਾ ਵੀ ਯਾਰ ਇਹ ਗੱਲ ਚੱਲੀ ਕਿੱਥੋਂ। ਚਲੋ ਚੱਲੀ ਤਾਂ ਭਾਵੇਂ ਕਈ ਥਾਵਾਂ ਤੋਂ ਹੁੰਦੀ ਸੀ, ਪਰ ਕਈ ਵਾਰੀ ਇੱਕ ਅੱਧੀ ਗੱਲ ਧਿਆਨ 'ਚ ਚਰਚਾ ਰਹਿ ਜਾਂਦੀ ਸੀ। ਉਹ ਕਹਿੰਦੇ ਵੀ ਬੰਦਾ ਖੇਤ ਹਲ ਵਾਹੁੰਦਾ ਹੁੰਦਾ ਤੇ ਉਹਦੇ ਘਰਾਂ ਵਾਲੀ ਜੋ ਰੋਟੀ ਲੈ ਕੇ ਜਾਂਦੀ ਨਾ, ਤੇ ਰਾਹ 'ਚ ਇੱਕ ਗਿੱਦੜ ਉਹਨੂੰ ਘੇਰ ਕੇ ਉਹ ਤੋਂ ਰੋਟੀ ਮੰਗਦਾ। ਉਹਨੂੰ ਕਹਿੰਦਾ, ਪਾ ਦੇ ਖੰਨੀ ਮੰਨੀ, ਇਸ ਤਰ੍ਹਾਂ ਕਰਕੇ ਕੁਛ ਪਾ ਦੇ ਲੱਸੀ ਪਲੱਸੀ। ਖਾ ਪੀ ਕੇ ਮਗਰੋਂ ਉਹਨੇ ਆਖਣਾ ਵੀ ਖਿੱਚ ਯਾਰ ਦੀ ਪੂਛ ਤੇ ਟੁਕੜੇ ਹੋਣਗੇ ਸੂਤ। ਉਹ ਵਿਚਾਰੀ ਰੋਟੀ ਖਵਾ ਕੇ ਉਹਨੂੰ ਪੁੱਠੀ ਘਰੋਂ ਆ ਕੇ ਹੋਰ ਰੋਟੀ ਰਾਟੀ ਲੈ ਕੇ ਜਾਂਦੀ ਤੇ ਕੁਵੇਲਾ ਹੋ ਜਾਂਦਾ। ਐਂ ਫਿਰ ਗਾਂਹ ਘਰ ਵਾਲਾ ਉਹਨੂੰ ਲੜਦਾ ਲੁੜਦਾ। ਇੱਕ ਦਿਨ ਉਹਨੇ ਕਿਤੇ ਪੁਰਾਣੀ ਖਿੱਚ ਲਈ ਤੇ ਉਹ ਆਂਹਦਾ ਵੀ ਗੱਲ ਕੀ ਹੈ, ਤੂੰ ਆਂਹਦਾ ਰਾਹ 'ਚ ਹੀ ਗੱਲੀਂ ਲੱਗੀ ਰਹਿੰਦੀ ਹੈ ਕਿ ਘਰੇ ਟਾਈਮ ਲਾ ਆਉਂਦੀ ਤੇ ਮੈਂ ਇੱਥੇ ਭੁੱਖਾ ਮਰੀ ਜਾਂਦਾ। ਉਹਨੇ ਮਜਬੂਰੀ 'ਚ ਦੱਸਤਾ ਵੀ ਮੈਨੂੰ ਤਾਂ ਉੱਥੇ ਇੱਕ ਗਿੱਦੜ ਘੇਰ ਲੈਂਦਾ ਤੇ ਰੋਟੀ ਖਾ ਜਾਂਦਾ ਤੇ ਮੇਰੇ ਨਾਲ ਇਹ ਕਹਾਣੀ ਵਾਪਰਦੀ ਹੈ। ਉਹਦਾ ਕੋਈ ਨਹੀਂ। ਉਹ ਅਗਲੇ ਦਿਨ ਜੱਟ ਔਰਤਾਂ ਵਾਲੇ ਕੱਪੜੇ ਪਾ ਕੇ ਆਪ ਜਾ ਵੜਿਆ ਤੇ ਗਿੱਦੜ ਗਿੱਝਿਆ ਵੀ ਸੀ ਤੇ ਉਹਨੇ ਟੋਕਰਾ ਰੱਖਤਾ। ਉਹ ਕਹਿੰਦਾ, ਪਾ ਦੇ ਖੰਨੀ ਮੰਨੀ, ਪਾ ਦੇ ਲੱਸੀ ਪਲੱਸੀ। ਖਾ ਖੂ ਕੇ ਕਹਿੰਦਾ, ਖਿੱਚ ਯਾਰ ਦੀ ਪੂਛ ਤੇ ਟੁਕੜੇ ਹੋਣਗੇ ਸੂਤ। ਜੱਟ ਨੇ ਪੂਛ ਨੂੰ ਦੇ ਲਿਆ ਵੱਟ ਤੇ ਅਰਲੀ ਸੀ ਉਹਦੇ ਕੋਲੇ ਤੇ ਅਰਲੀ ਨਾਲ ਡਹਿ ਗਿਆ ਤੇ ਕੁੱਟ-ਕੁੱਟ ਕੇ ਪਾਸੇ ਸਜਾ ਤੇ। ਤੇ ਉੱਥੋਂ ਫਿਰ ਗਾਹਾਂ ਦੀ ਗਾਹਾਂ ਇਹ ਮੁਹਾਵਰੇ ਚੱਲ ਪੈਂਦੇ ਵੀ ਯਾਰ ਗਿੱਦੜ ਕੁੱਟ ਕਿਉਂ ਹੋਈ ਜਾਂ ਕਿਵੇਂ ਹੋਈ।